ਲਓ ਜੀ ਭਰਾ ਮੇਰੋ, ਅਸੀਂ ਖੜ੍ਹੇ ਹਾਂ ਬੀਕਾਨੇਰ ਪਾਰ ਕਰਕੇ ਤੇ ਸਬਜ਼ੀ ਬਣਾਈ ਜਾਂਦੇ ਆ, ਗੱਡੀ 'ਚ ਬੈਠੇ ਆ, ਭਾਰਤਮਾਲਾ ਰੋਡ ਦੇ ਪਾਰਕਿੰਗ 'ਚ ਖੜ੍ਹੇ ਆ। ਆਹ ਦੇਖ ਲਓ ਪਾਰਕਿੰਗ, ਆਹ ਦਿਖਾ ਦਿੰਨੇ ਆ, ਪਾਰਕਿੰਗ ਹੈਗੀ ਇਹ। ਬੀਕਾਨੇਰ ਤੋਂ ਅੱਗੇ ਖੜ੍ਹੇ ਆ ਅਸੀਂ। ਸਬਜ਼ੀ ਲੱਗੀ ਆ ਬਣਨ ਤੇ ਮੈਂ ਆਟਾ ਗੁੰਨੀ ਜਾਂਦਾ। ਇੱਕ ਸਾਡਾ ਬੰਦਾ ਉਹ ਫਿਰਦਾ ਉੱਧਰ, ਉਹ ਗੱਡੀਆਂ ਦੇ ਟਾਇਰ ਚੈੱਕ ਕਰੀ ਜਾਂਦਾ ਹੈਗਾ। ਤੇ ਭਰਾਵੋ, ਡਰਾਈਵਰੀ ਕੋਈ ਇੰਨੀ ਸੌਖੀ ਨਹੀਂ, ਜਿਹੜਾ ਅਗਲਾ ਕਹਿੰਦਾ ਯਾਰ ਵੀ ਡਰਾਈਵਰ ਬਣ ਜਾਓ ਤੇ ਤਾਂ ਐਸ਼ ਕਰਦੇ ਨਾ, ਐਂ ਕਰਦੇ ਆ, ਐਸ਼ ਊਸ਼ ਕੋਈ ਨਹੀਂ ਬਈ, ਇੱਥੇ ਹੱਥਾਂ ਦੀ ਕਰਕੇ ਖਾਣੀ ਪੈਂਦੀ ਆ। ਆਹ ਦੇਖ ਲਓ, ਆਹ ਗੱਡੀਆਂ ਖੜੀਆਂ ਨੇ ਤੇ ਇੱਧਰ ਸੂਰਜ ਦੇਖ ਲਓ ਚੜ੍ਹਿਆ ਆਉਂਦਾ। ਰਾਜਸਥਾਨ 'ਚ ਖੜ੍ਹੇ ਆ। ਆਹ ਦੇਖੋ, ਹੱਥਾਂ ਦੀ ਕਰਕੇ ਖਾਂਦੇ ਆ ਬਈ। ਤੇ ਸਾਡੇ ਲੋਕ ਨਾ ਐਡੇ ਮਾੜੇ ਆ, ਗੰਦੇ ਸਾਲੇ, ਜਿੰਨੇ ਵੀ ਕਹਿ ਸਕਦੇ ਆ ਉਨੇ ਗੰਦ ਭੈਣ ਚੋਦ। ਮਾੜੀ ਜਿਹੀ ਕੱਚੀ ਰੋਟੀ ਆ ਗਈ, ਚਲਾ ਕੇ ਮਾਰਨਗੇ ਥਾਲੀ ਵਿਹੜੇ 'ਚ। ਵੀ ਮੇਰੇ ਸਾਲਿਓ, ਬਣਾ ਕੇ ਖਾ ਕੇ ਦੇਖਿਓ। ਆਹ ਦੇਖ, ਅਸੀਂ ਬਣਾ ਕੇ ਖਾਂਦੇ ਆ ਬਾਈ, ਅਸੀਂ ਇੱਕ ਟੁਕੜਾ ਵੀ ਨਹੀਂ ਸਿੱਟਦੇ ਯਾਰ। ਰੋਟੀ ਸਿੱਟਣ ਦੀ ਤਾਂ ਬਾਹਲੀ ਗੱਲ ਦੂਰ ਆ ਵੀ ਰੋਟੀ ਸਿੱਟ ਦਈਏ, ਅਸੀਂ ਇੱਕ ਟੁਕੜਾ ਵੀ ਨਹੀਂ ਸਿੱਟਦੇ। ਸਲਾਮ ਆ ਭਰਾਵੋ, ਅੰਨ ਦੀ ਕਦਰ ਕਰਿਆ ਕਰੋ, ਐ ਨਾ ਕਰਿਆ ਕਰੋ। ਕਿਉਂ ਤੁਹਾਨੂੰ ਪੱਕੀਆਂ ਪਕਾਈਆਂ ਮਿਲ ਜਾਂਦੀਆਂ, ਅਸੀਂ ਆਪ ਬਣਾ ਕੇ ਖਾਂਦੇ ਆ ਬਈ, ਸਾਨੂੰ ਤਾਂ ਪਤਾ ਹੈ ਵੀ ਇਸ ਅੰਨ ਦੀ ਕਿੰਨੀ ਕਦਰ ਹੈ। ਹੁਣ ਅਸੀਂ ਬਾਹਰ ਰਾਜਸਥਾਨ 'ਚ ਖੜ੍ਹੇ ਆ, ਠੀਕ ਹੈ ਜੀ। ਤੇ ਹੁਣ ਅਸੀਂ ਆਪਦੀਆਂ ਬਣਾ ਕੇ ਗੁਜਰਾਤ ਤੱਕ ਆਪਦੀਆਂ ਬਣਾ ਕੇ ਹੀ ਖਾਵਾਂਗੇ, ਜਿੰਨਾ ਤੱਕ ਪੰਜਾਬ ਵਾਪਸ ਨਹੀਂ ਆਉਂਦੇ। ਤੇ ਅਸੀਂ ਨਹੀਂ ਵੀ ਕੱਚੀ ਪਿੱਲੀ ਪਰਖਦੇ, ਨਾ ਨਾ। ਉਹ ਢੇੜ ਲੋਕ ਹੁੰਦੇ ਆ ਮੇਰੇ ਸਾਲੇ ਚਵਲ, ਜਿਹੜੇ ਇਹ ਚੀਜ਼ਾਂ ਨੂੰ ਪਰਖਦੇ ਆ, ਚਵਲ ਸਾਲੇ ਸਿਰੇ ਦੇ। ਥਾਲ ਮਾਰਦੇ ਆ ਵਗਾ ਵਗਾ ਕੇ, ਉਹ ਚਵਲ ਹੁੰਦੇ ਆ ਭੈਣ ਚੋਦ ਕੁੱਤੇ। ਤੇ ਉਹੇ ਜਿਹਿਆਂ ਦਾ ਬਾਈ ਜਲੂਸ ਵੀ ਕੱਢਿਆ ਕਰੋ। ਆਹ ਸਾਡੇ ਗੰਢੇ, ਪਿਆਜ਼ ਸਭ ਕੁਝ ਪਿਆ ਹੈਗਾ। ਆਹ ਆਟਾ ਪਿਆ ਬਾਈ, 15-20 ਕਿਲੋ ਆਟਾ ਪਿਆ ਪਿਆ। ਆਹ ਭਰੀਆਂ ਪਈਆਂ ਬਾਲਟੀਆਂ ਸਾਰੇ, ਸਾਰਾ ਰਾਸ਼ਨ ਪਾਣੀ ਲੈ ਕੇ ਚੱਲਦੇ ਆ ਬਾਈ। ਐਵੇਂ ਨਹੀਂ ਤੁਹਾਨੂੰ ਕਹਿ ਦਈਏ ਵੀ ਰਾਹ 'ਚੋਂ ਅਸੀਂ ਕੁਛ ਨਹੀਂ ਮੁੱਲ ਲੈਂਦੇ। ਆਹ ਹੁਣ ਟਰੱਕ ਲਾਤੇ ਅਸੀਂ ਸਾਈਡ ਤੇ, ਤੇ ਆਹ ਪਾਰਕਿੰਗ ਹੈ। ਹੁਣ ਰੋਟੀ ਪਾਣੀ ਬਣਾ ਕੇ ਟੌਰ ਨਾਲ ਪਵਾਂਗੇ ਬਾਈ, ਖਾ ਖੂ ਕੇ ਆਪਦਾ ਵਧੀਆ ਆਪਦੀ ਮਨਪਸੰਦ ਦੀ ਸਬਜ਼ੀ ਬਣਾ ਕੇ ਖਾਵਾਂਗੇ। ਧੰਨਵਾਦ ਵੀਡੀਓ ਦੇਖਣ ਵਾਲਿਆਂ ਤੇ ਵੀਰੇ ਕਮੈਂਟ ਤੇ ਲਾਈਕ ਜ਼ਰੂਰ ਕਰ ਦਿਆ ਕਰੋ ਯਾਰ ਡਰਾਈਵਰਾਂ ਨੂੰ ਵੀ।